बोलिए कृष्ण भगवान की जय। राधा रानी सरकार की जय। बोलो लड्डू गोपाल की जय। बोलो राधा कृष्ण ट्रस्ट की जय।
ਆਪਣੇ ਆਪਣੇ ਗੁਰੂ ਮਹਾਰਾਜ ਕੀ।
ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਗੀਤਾ ਭਵਨ ਗੁਰੈਨ ਦੀ ਇੱਕ ਵਿਸ਼ੇਸ਼ ਮੀਟਿੰਗ ਸੁਸਾਇਟੀ ਦੇ ਪ੍ਰਧਾਨ ਸ਼੍ਰੀ ਫਕੀਰ ਚੰਦ ਦੁੱਗਲ ਦੀ ਪ੍ਰਧਾਨਗੀ ਹੇਠ ਗੀਤਾ ਭਵਨ ਵਿਖੇ ਹੋਈ। ਇਸ ਮੀਟਿੰਗ 'ਚ ਸੁਸਾਇਟੀ ਵੱਲੋਂ ਕਈ ਅਹਿਮ ਵਿਚਾਰਾਂ ਕੀਤੀਆਂ, ਨਾਲ ਹੀ ਗੀਤਾ ਭਵਨ ਦੀ ਉਸਾਰੀ ਦੇ ਕੰਮ ਲਈ ਸ਼ਹਿਰ ਵਾਸੀਆਂ, ਇਲਾਕਾ ਨਿਵਾਸੀਆਂ ਤੇ ਐਨਆਰਆਈ ਵੀਰਾਂ ਤੋਂ ਸਹਿਯੋਗ ਦੀ ਮੰਗ ਵੀ ਕੀਤੀ ਗਈ ਅਤੇ ਕਈ ਨਵੇਂ ਮਤੇ ਵੀ ਪਾਸ ਕੀਤੇ ਗਏ, ਜਿਸ ਵਿੱਚ ਸਰਬਸੰਮਤੀ ਨਾਲ ਨਵੇਂ ਪ੍ਰਧਾਨ ਦੀ ਚੋਣ ਕੀਤੀ ਗਈ, ਜਿਸ ਵਿੱਚ ਸਮਾਜ ਸੇਵਕ ਸ਼੍ਰੀ ਅਜੇ ਮਾਟਾ ਜੀ ਨੂੰ ਗੀਤਾ ਭਵਨ ਗੁਰੈਨ ਦਾ ਸਰਬਸੰਮਤੀ ਨਾਲ ਪ੍ਰਧਾਨ ਨਿਯੁਕਤ ਕੀਤਾ ਗਿਆ, ਜਿਨ੍ਹਾਂ ਦਾ ਸਾਰਿਆਂ ਨੇ ਸਵਾਗਤ ਕੀਤਾ। ਫਕੀਰ ਚੰਦ ਦੁੱਗਲ ਨੇ ਅਜੇ ਮਾਟਾ ਨੂੰ ਸਿਰਪਾਓ ਦੇ ਕੇ ਪ੍ਰਧਾਨ ਬਣਾਇਆ। ਇਸ ਮੌਕੇ ਟਰਸਟ ਦੇ ਸਕੱਤਰ ਹਰਜੀਵਨ ਜੈਨ ਨੇ ਕਿਹਾ ਕਿ ਨਵੇਂ ਬਣੇ ਪ੍ਰਧਾਨ ਅਜੇ ਮਾਟਾ ਜੀ ਦੀ ਅਗਵਾਈ 'ਚ ਗੀਤਾ ਭਵਨ ਦੀ ਉਸਾਰੀ ਦਾ ਕੰਮ ਤੇਜ਼ੀ ਨਾਲ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਪਿਛਲੇ ਛੇ ਸੱਤ ਸਾਲ 'ਚ ਸ਼੍ਰੀ ਫਕੀਰ ਚੰਦ ਦੁੱਗਲ ਜੀ ਦੀ ਪ੍ਰਧਾਨਗੀ ਹੇਠ ਗੀਤਾ ਭਵਨ ਦੇ ਕੰਮ ਨੂੰ ਤੇਜ਼ੀ ਨਾਲ ਕੀਤਾ ਗਿਆ ਹੈ, ਜਿਸ ਦੇ ਲਈ ਸਾਰੀ ਸੁਸਾਇਟੀ ਉਨ੍ਹਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹੈ। ਇਸ ਮੌਕੇ ਟਰਸਟ ਦੇ ਪ੍ਰਧਾਨ ਫਕੀਰ ਚੰਦ ਦੁੱਗਲ, ਸਕੱਤਰ ਹਰਜੀਵਨ ਜੈਨ, ਖਜ਼ਾਨਚੀ ਮਹਿੰਦਰਪਾਲ ਗੁਗਨਾਨੀ, ਸਤੀਸ਼ ਬਤਰਾ, ਕੇਵਲ ਬਜਾਜ, ਰਜਿੰਦਰ ਪ੍ਰਸਾਦ ਗੋਇਲ, ਸੁਰਿੰਦਰ ਬਜਾਜ, ਵਿਜੇ ਕੌਸ਼ਲ, ਸੁਖਦੇਵ ਛਾਬੜਾ, ਰਕੇਸ਼ ਕੁਮਾਰ, ਪਵਨ ਸ਼ਰਮਾ, ਰਮੇਸ਼ ਸ਼ਰਮਾ, ਵਿਜੇ ਗੁਪਤਾ, ਵਿਵੇਕ ਗੁਪਤਾ, ਰਸ਼ਪਾਲ ਆਸਟ੍ਰੇਲੀਆ, ਸੁਨੀਲ ਸਨੀ, ਯਸ਼ਪਾਲ ਢੀਂਗਰਾ, ਗੌਰਵ ਕੌਰਪਾਲ, ਸੰਜੀਵ ਗੁਲਾਟੀ, ਪੰਡਤ ਡੀ ਆਰ ਗੌਤਮ, ਰਕੇਸ਼ ਦੁੱਗਲ, ਬਲਜਿੰਦਰ ਕਾਲਾ, ਵਿਸ਼ਾਲ ਪੁੰਨ ਮਲਹੋਤਰਾ ਬਰਤਨ ਸਟੋਰ, ਖੁਸ਼ਾਤ ਕਾਬਾ, ਅਮਿਤ ਗਰੋਵਰ, ਹਰਦਿਆਲ ਗਰੋਵਰ, ਸਤੀਸ਼ ਸਿਢਾਣਾ ਤੋਂ ਇਲਾਵਾ ਹੋਰ ਮੈਂਬਰ ਹਾਜ਼ਰ ਸਨ।
ਅੱਜ ਨੌਂ ਦੋ ਦੋ ਹਜ਼ਾਰ ਪੱਚੀ ਨੂੰ ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਦੀ ਮੀਟਿੰਗ ਹੋਈ, ਜਿਸ ਵਿੱਚ ਸਰਬਸੰਮਤੀ ਨਾਲ ਸ਼੍ਰੀ ਅਜੇ ਮਾਟਾ ਜੀ ਨੂੰ ਅਗਲੇ ਦੋ ਸਾਲ ਲਈ ਪ੍ਰਧਾਨ ਨਿਯੁਕਤ ਕੀਤਾ ਹੈ ਅਤੇ ਜੋ ਪਹਿਲੇ ਪ੍ਰਧਾਨ ਸਾਹਿਬ ਫਕੀਰ ਚੰਦ ਦੁੱਗਲ ਜੀ ਦੀ, ਉਹਨਾਂ ਦੇ ਕੰਮਕਾਰ, ਉਹਨਾਂ ਦੇ ਨੀਂਹ ਪੱਥਰ ਰੱਖਣ ਤੱਕ ਜੋ ਅੱਜ ਉਸਾਰੀ ਦਾ ਕੰਮ ਹੋਇਆ, ਉਹਨਾਂ ਦੀ ਬਹੁਤ ਸ਼ਲਾਘਾ ਕੀਤੀ ਗਈ ਹੈ। ਇਸ ਲਈ ਸ- ਅਸੀਂ ਸਾਰੇ ਹੀ ਫਕੀਰ ਚੰਦ ਦੁੱਗਲ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਮਾਟਾ ਜੀ ਦਾ ਨਾਂ ਮੋਨੂ ਬੱਤਰਾ ਜੀ ਨੇ ਪ੍ਰਪੋਜ਼ ਕੀਤਾ, ਜਿਹਨੇ ਸਾਰੇ ਮੈਂਬਰਾਂ ਨੇ ਸਹਿਮਤੀ ਲਾਈ। ਫਕੀਰ ਚੰਦ ਦੁੱਗਲ ਜੀ ਨੇ ਵੀ ਸਭ ਤੋਂ ਅੱਗੇ ਹੋ ਕੇ ਮਾਟਾ ਜੀ ਦੇ ਪਹਿਲਾਂ ਹਾਰ ਪਾਇਆ ਤੇ ਇਹ ਬਹੁਤ ਖੁਸ਼ੀਆਂ ਭਰਾ ਮੌਕਾ ਹੈ। ਅਸੀਂ ਮਾਟਾ ਜੀ ਨੂੰ ਕਹਾਂਗੇ, ਦੁੱਗਲ ਸਾਹਿਬ ਜੀ ਨੇ ਸੱਤ ਸਾਲ ਸੇਵਾ ਕੀਤੀ ਆ, ਹੁਣ ਤੁਹਾਨੂੰ ਦੋ ਸਾਲ ਮਿਲੇ ਹਨ, ਇਹਨੂੰ ਨਵੀਆਂ ਉਚਾਈਆਂ ਤੇ ਤੁਸੀਂ ਪਹੁੰਚਾਉਣਾ। ਅਸੀਂ ਸਾਰੇ ਤੁਹਾਡੇ ਧੰਨਵਾਦੀ ਹਾਂ।
ਹਾਂਜੀ। ਅੱਜ ਮਾਟਾ ਸਾਹਿਬ ਨੂੰ ਸਰਬਸੰਮਤੀ ਨਾਲ ਪ੍ਰਧਾਨ ਬਣਾ ਦਿੱਤਾ ਗਿਆ।
ਸਾਡਾ ਆਸ਼ੀਰਵਾਦ।
ਸਾਡਾ ਆਸ਼ੀਰਵਾਦ ਨਾਲ ਹੀ ਇਹ ਸਾਰਿਆਂ ਦਾ, ਸਾਰੀ ਕਮੇਟੀ ਦਾ ਜੀ।